ਵੱਲੋਂ 28 ਤਰੀਕ ਨੂੰ ਸੀਨੀਅਰ ਸਹਾਇਕ ਕਮ ਇੰਸਪੈਕਟਰ ਦਾ ਪੇਪਰ ਲਿਆ ਜਾਣਾ ਜੀ। ਇਸ ਪੇਪਰ ਸੰਬੰਧੀ ਜਿਹੜੇ ਕੈਂਡੀਡੇਟ ਫਿਜ਼ੀਕਲ ਹੈਂਡੀਕੈਪਡ ਨੇ, ਉਹਨਾਂ ਨੂੰ ਸਕਰਾਈਬ ਲੈਣ ਦੀ ਆਗਿਆ ਦਿੱਤੀ ਜਾਂਦੀ ਹੈ ਜੀ। 28/01/2024 ਨੂੰ ਪ੍ਰੀਖਿਆ ਹੋਣੀ ਹੈ ਜੀ ਅਤੇ 25/01/2024 ਸਮਾਂ ਸ਼ਾਮ 4 ਵਜੇ ਤੱਕ ਬੋਰਡ ਦੇ ਦਫ਼ਤਰ ਵਿਖੇ ਅਸਲ ਮੁਕੰਮਲ ਪਰਫਾਰਮਾ ਦਸਤੀ ਰੂਪ 'ਚ ਪੇਸ਼ ਕਰਨਗੇ ਜੀ। ਠੀਕ ਹੈ ਜੀ। ਇਸ ਮਿਤੀ ਤੋਂ ਬਾਅਦ ਕੋਈ ਵੀ ਜਿਹੜਾ ਪਰਫਾਰਮਾ ਪ੍ਰਤੀ ਬੇਨਤੀ ਹੈ, ਉਸ ਤੇ ਵਿਚਾਰ ਨਹੀਂ ਕੀਤਾ ਜਾਏਗਾ। ਠੀਕ ਹੈ ਜੀ। ਪ੍ਰੀਖਿਆ ਕੇਂਦਰ ਵਿੱਚ ਸਿੱਧੇ ਤੌਰ ਤੇ ਜੇਕਰ ਕੋਈ ਸਕਰਾਈਬ ਦੀ ਮੰਗ ਕਰਦਾ ਤਾਂ ਉਹਨਾਂ ਨੂੰ ਅਜਿਹੀ ਕੋਈ ਸਹੂਲਤ ਨਹੀਂ ਦਿੱਤੀ ਜਾਵੇਗੀ। ਇੱਥੋਂ ਇਹ ਵੀ ਸਪਸ਼ਟ ਕੀਤਾ ਜਾਂਦਾ ਕਿ ਸਕਰਾਈਬ ਲੈਣ ਲਈ ਬੇਨਤੀ ਦਰਜ ਤੱਥ ਅਤੇ ਨਾਲ ਨੱਥੀ ਦਸਤਾਵੇਜ਼ਾਂ ਵਿੱਚੋਂ ਜੇਕਰ ਕੋਈ ਤੱਥ ਦਸਤਾਵੇਜ਼ ਕਿਸੇ ਵੀ ਸਟੇਜ ਤੇ ਗਲਤ ਪਾਇਆ ਜਾਂਦਾ ਤਾਂ ਉਮੀਦਵਾਰ ਦੀ ਪਾਤਰਤਾ ਰੱਦ ਕਰਦੇ ਹੋਏ ਦੋਵੇਂ ਵਿਅਕਤੀਆਂ, ਉਮੀਦਵਾਰ ਅਤੇ ਸਕਰਾਈਬ ਵਿਰੁੱਧ ਬਣਦੀ ਕਾਰਵਾਈ ਆਰੰਭੀ ਜਾਵੇਗੀ ਜੀ। ਸਕਰਾਈਬ ਲੈਣ ਦੇ ਲਈ ਇਹ ਵਾਲਾ ਪਰਫਾਰਮਾ ਹੈ ਜੀ। ਇਹ ਵਾਲਾ ਪਰਫਾਰਮਾ ਭਰ ਕੇ ਤੁਸੀਂ, ਅਨੈਕਸ਼ਰ ਬੀ ਵੀ ਨਾਲ ਹੈਗਾ, ਦੋਨੇ ਪਰਫਾਰਮੇ ਜਿਹੜੇ ਧਿਆਨ ਨਾਲ ਦੇਖ ਲੈਣਾ। ਅਨੈਕਸ਼ਰ ਸੀ 'ਚ ਸਾਰੀ ਡਿਟੇਲ ਲਿਖੀ ਹੋਈ ਹੈ ਜੀ। ਠੀਕ ਹੈ। ਇਹ ਡਿਟੇਲ ਹੈ ਜਿਹੜੀ ਭਰ ਕੇ ਤੁਸੀਂ, ਲਾਸਟ ਡੇਟ ਦੁਬਾਰਾ ਫੇਰ ਦੱਸ ਦਈਏ ਤੁਹਾਨੂੰ, 25/1/2024 ਸਮਾਂ ਸ਼ਾਮ 4 ਵਜੇ ਤੱਕ ਬੋਰਡ ਦੇ ਦਫ਼ਤਰ ਵਿਖੇ ਜਮ੍ਹਾਂ ਕਰਾਉਣੀ ਜੀ। ਜੇਕਰ ਫਿਰ ਵੀ ਕੁਝ ਨਹੀਂ ਪਤਾ ਚੱਲਾ ਤਾਂ ਕਮੈਂਟ ਜ਼ਰੂਰ ਕਰ ਦਿਓ। ਪ੍ਰੀਖਿਆ ਜਿਹੜੀ ਸੀਨੀਅਰ ਅਸਿਸਟੈਂਟ ਦੀ 28 ਤਰੀਕ ਨੂੰ ਹੀ ਹੋਣੀ ਹੈ, 28/1/2024 ਨੂੰ ਹੋਣੀ ਹੈ। ਐਡਮਿਟ ਕਾਰਡ ਨੇ ਜਿਹੜੇ ਉਹ ਜਲਦ ਹੀ ਆਉਣਗੇ। ਜਦੋਂ ਹੀ ਆਉਣਗੇ, ਸਭ ਤੋਂ ਪਹਿਲਾਂ ਸੂਚਨਾ ਤੁਹਾਨੂੰ ਇਸੇ ਚੈਨਲ ਤੇ ਮਿਲਣੀ ਹੈ। ਇਸ ਲਈ ਵਾਰ-ਵਾਰ ਕਹਿੰਦੇ ਰਹਿੰਦੇ, ਪਲੀਜ਼ ਰਿਕੁਐਸਟ ਹੈ, ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਜ਼ਰੂਰ ਦਬਾ ਲਿਓ ਜੀ, ਕੋਈ ਵੀ ਅਪਡੇਟ, ਕੋਈ ਵੀ ਜਾਣਕਾਰੀ ਮਿਸ ਨਾ ਹੋਵੇ। ਫੇਸਬੁੱਕ, ਟਵਿੱਟਰ, ਇੰਸਟਾਗ੍ਰਾਮ, ਥ੍ਰੈਡ, ਸਾਰੇ ਦੇ ਸਾਰੇ ਲਿੰਕ ਨੀਚੇ ਤੁਹਾਨੂੰ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਮਿਲ ਜਾਣਗੇ। ਨਵਾਂ ਚੈਨਲ ਆਪਣਾ ਜੀ ਟੇਸਟ ਐਂਡ ਟਰੈਵਲ, ਉਹ ਵੀ ਸਾਰੇ ਨੇ ਸਬਸਕ੍ਰਾਈਬ ਕਰ ਲੈਣਾ, ਕਿਉਂਕਿ ਨਵੀਆਂ ਰੈਸਪੀਜ਼ ਜਿਹੜੀਆਂ ਸਾਰੀਆਂ ਤੁਹਾਨੂੰ ਇਸੇ ਚੈਨਲ ਤੇ ਮਿਲਣਗੀਆਂ। ਟੈਕਨੀਕਲ ਵੀਡੀਓ ਲਈ ਇਨਫੋ ਅਬਾਊਟ ਆਲ ਟੈਕ ਨਵਾਂ ਚੈਨਲ ਆਪਣਾ। WhatsApp channel ਦਾ ਲਿੰਕ ਵੀ ਨੀਚੇ ਹੈ। ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰ ਦਿਓ। ਜੇਕਰ ਕੋਈ ਕੈਂਡੀਡੇਟ ਰਹਿੰਦਾ ਤਾਂ ਸਾਰਿਆਂ ਨਾਲ ਇਹ ਵੀਡੀਓ ਸ਼ੇਅਰ ਕਰਨੀ ਹੈ। ਉਮੀਦ ਹੈ, ਰਿਕੁਐਸਟ ਹੈ, ਤੁਸੀਂ ਇੰਨਾ ਜ਼ਰੂਰ ਕਰੋਗੇ ਤਾਂ ਕਿ ਲਗਾਤਾਰ ਅਪਡੇਟ ਮਿਲਦੀਆਂ ਰਹਿਣ। ਹੋਰ ਅਪਡੇਟ ਨਾਲ ਜਲਦੀ ਹੀ ਹਾਜ਼ਰ ਹੋਵਾਂਗੇ ਜੀ। ਤਦ ਤੱਕ ਲਈ be safe, stay connected, you take very good care yourself. Bye bye.